ਲਈ ਲਾਇਆ ਜੇ।
ਤੇਰੇ ਜੱਦੀ ਸਰਦਾਰ ਦੇ ਪੱਠੇ ਤੇ ਤੂੰ ਚੋਰੀ ਵੱਢੀ ਜਾਣ ਡਿਆ।
ਓਹੋ, ਇਹ ਤੁਹਾਡੇ ਵੀਰ ਜੀ ਪੱਠੇ?
ਹਾਂ, ਹੋਰ ਕਿਹਦੇ ਆ?
ਮੈਨੂੰ ਹੱਥ ਨਾ ਲਾਇਓ, ਮੈਂ ਅੱਗੇ ਹਾਰਟ ਦਾ ਮਰੀਜ਼ ਏ। ਟਾਹਲੀ ਨਾਲ ਫਾਹਾ ਲੈ ਕੇ ਤੇ ਆਤਮ ਹੱਤਿਆ ਕਰ ਲੂੰਗਾ।
ਉਹ ਡਰਾਵੇ ਦੇਣ ਡਿਆ ਗੁਰੂਆ ਤੂੰ ਸਾਨੂੰ ਗਾੜੀਓਂ।
ਮੈਨੂੰ ਹੱਥ ਨਾ ਲਾਇਓ।
ਕੁਛ ਨਹੀਂ ਕਹਿੰਦੇ ਤੈਨੂੰ, ਆਇਆ।
ਅੱਗੇ ਤੇ ਆ।
ਮੈਨੂੰ ਖਿੱਚ ਨਾ, ਮੈਂ ਤੇ ਅੱਗੇ ਫੋੜੇ ਵਾਂਗੂ ਦੁਖਣ ਡਿਆ ਵਾਂ।
ਤੈਨੂੰ ਪਤਾ ਚੋਰੀ ਕਰਨੀ ਮਾੜੀ ਗੱਲ ਆ? ਸਿਆਣਿਆਂ ਦੀਆਂ ਗੱਲਾਂ ਸੁਣੀਆਂ ਕਰੀ ਤੂੰ।
ਸੁਣੀਆਂ ਵਾ ਸਿਆਣਿਆਂ ਦੀਆਂ ਗੱਲਾਂ ਵੀ, ਤੇ ਜਦੋਂ ਨਾ ਲੱਭਣ ਚੋਰੀ ਵੱਢ ਲਿਆ ਤੇ ਸਿਆਣਿਆਂ ਹੀ ਮਰਾਇਆ ਮੈਨੂੰ ਭਾਜੀ।
ਤੂੰ ਤੇ ਗੁਰੂਆ ਗਾੜੀਓਂ ਆਕੜਨ ਡਿਆ ਆ ਕੇ ਵੀ ਮੇਰੀ ਆ ਜ਼ਮੀਨ ਵੀ ਮੇਰੀ ਆ ਸਾਰੀ, ਜੇ ਉਹ ਤੂੰ ਫੋੜਾਂ ਮਾਰਨ ਡਿਆ ਵਾ, ਇਹ ਗੱਲ ਕੋਈ ਚੰਗੀ ਆ ਤੇਰੇ ਵਾਸਤੇ ਵੇ?
ਓਏ ਇਹ ਵੀ ਆਪਣੀ ਆ, ਭੈਣ ਭਰਾਵਾਂ ਦੀ ਆ ਜੀ। ਜਿਵੇਂ ਕਹਿੰਦੇ ਨਹੀਂ ਹੁੰਦੇ ਸਿਆਣੇ, ਜਿਵੇਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨਾ, ਉਵੇਂ ਜ਼ਮੀਨਾਂ ਵੀ ਸਭ ਦੀਆਂ ਸਾਂਝੀਆਂ ਹੀ ਆ।
ਕਿਤੇ ਰਾਤ ਨੂੰ ਡਾਕਾ ਮਾਰਦੇ, ਤੂੰ ਦਿਨ ਦਿਹਾੜੇ ਡਾਕੇ ਮਾਰੀ
ਓ ਭਾਜੀ, ਮੈਂ ਕਿਤੇ ਜਾਣੀ ਵਾਲੀ ਬੈਂਕ ਲੁੱਟ ਲਈ, ਡਾਕਾ ਮਾਰ ਲਿਆ, ਡਾਕਾ ਮਾਰ ਲਿਆ, ਕਿਹੋ ਜਿਹੀਆਂ ਗੱਲਾਂ ਕਰਨ ਡਏ? ਹਰੀ ਪੱਠੇ ਵੱਢ ਲਏ ਆ, ਆਹਦੀਆਂ ਤੁਸੀਂ ਗੱਲਾਂ ਚ ਆ ਗਏ ਜੇ।
ਟਰਾਂਸਪੋਰਟਾਂ ਵੀ ਕਹਿੰਦਾ ਹੈਗੀਆਂ ਆਪਣੀਆਂ ਬਾਹਰ, ਕਿੱਥੇ ਆ ਟਰਾਂਸਪੋਰਟਾਂ?
ਆ ਬਾਹਰਲੇ ਮੁਲਕਾਂ 'ਚ ਆਪਣੇ ਪੰਜਾਬੀ ਭਰਾ ਜਿੰਨੇ ਵੀ ਟਰੱਕ ਚਲਾਉਂਦੇ, ਟਰਾਲੇ ਟਰਾਂਸਪੋਰਟੀਏ, ਉਹ ਸਾਰੇ ਆਪਣੇ ਹੀ ਆ। ਜਿੱਥੇ ਕਿਤੇ ਪੰਜਾਬੀਆਂ ਦੀ ਗੱਲ ਆਉਂਦੀ ਆ ਨਾ, ਉੱਥੇ ਫੇਰ ਮੈਂ ਫੀਲਿੰਗ ਚੁੱਕ ਲੈਨਾ ਕਿ ਸਾਰੇ ਆਪਣੇ ਹੀ ਆ। ਤੈਨੂੰ ਬੜੀ ਵਾਰੀ ਸੇਵਕਾ ਕਿਹਾ, ਨਾ ਪੰਪ ਜਾ, ਨਾ ਪੰਪ ਜਾ। ਸੌਰੀ ਤੇ ਅੱਜ ਇਸੇ ਪੰਪ ਨੇ ਮਰਾਤਾ ਯਾਰ। ਵੀਰ ਜੀ ਮਾਫ ਕਰ। ਜਾਣ ਦੋ ਹੁਣ, ਮੈਂ ਭਾਜੀ ਫੜਿਆ ਤੇ ਗਿਆ ਹੀ ਆ, ਮੈਨੂੰ ਜਾਣ ਦੋ ਹੁਣ। ਤੁਸੀਂ ਵੀ ਟੱਬਰਾਂ ਵਾਲੇ ਜੇ।